ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦੇ ਵੱਜ ਚੁੱਕੇ ਨੇ 6:30 ਤੇ ਮੈਂ ਬਲੌਗ ਦੀ ਸਟਾਰਟਿੰਗ ਕਰੀ ਆ ਹੁਣ। ਤੇ ਸਿਲਾਈ ਦਾ ਕੰਮ ਕਰਦੀ ਸੀ ਮੈਂ, ਆਪਣਾ ਕਰਦੀ ਸੀ ਸੂਟ ਸਟਿਚਿੰਗ ਘਰ ਪਾਉਣ ਵਾਲਾ। ਤੁਹਾਨੂੰ ਦਿਖਾਉਂਦੇ ਆ ਕਿਹੜਾ ਕਰਦੀ ਸੀ ਮੈਂ ਸੂਟ ਸਟਿਚਿੰਗ। ਲੋ ਜੀ, ਇਹ ਕਰਦੀ ਸੀ ਮੈਂ ਸੂਟ ਸਟਿਚਿੰਗ ਤੇ ਬਾਟਮ ਇਹਦੀ ਹਲੇ ਸਿਲਾਈ ਕਰਨ ਵਾਲੀ ਪਈ ਆ। ਸ਼ਰਟ ਮੈਂ ਸਿਲਾਈ ਕਰ ਲਈ ਆ, ਸਿਰਫ ਉਹਦੀਆਂ ਕੱਲੀਆਂ ਬਾਹਾਂ ਜੜਨ ਵਾਲੀਆਂ ਰਹਿ ਗਈਆਂ ਨੇ। ਆਹ ਦੇਖੋ, ਸਾਰੀ ਸ਼ਰਟ ਮੈਂ ਸਿਲਾਈ ਕਰ ਲਈ ਆ, ਸਿਲਾਈ ਸਾਰੀ ਕਰ ਲਈ ਆ, ਸਿਰਫ ਬਾਹਾਂ ਜੜਨ ਵਾਲੀਆਂ ਰਹਿੰਦੀਆਂ ਨੇ। ਮੈਂ ਕਿਹਾ ਚੱਲ ਬਾਹਾਂ ਜੜ ਕੇ ਆਪਣਾ ਕਮੀਜ਼ ਹੋ ਜੂਗਾ ਰੈਡੀ। ਤੇ ਬਾਟਮ ਹਾਲੇ ਆਪਾਂ ਨੇ ਸਟਿਚ ਕਰਨ ਵਾਲੀ ਪਈ ਆ ਤੇ ਮੈਂ ਕਿਹਾ ਚੱਲ ਇਹ ਬਾਅਦ ਚੋਂ ਕਰਾਂਗੇ। ਬਾਹਾਂ ਵੀ ਮੈਂ ਜੜ ਦਿੰਦੀ ਪਰ ਲਾਈਟ ਚਲੀ ਗਈ ਆ। ਮੌਸਮ ਬਾਹਰੇ ਥੋੜ੍ਹਾ ਜਿਹਾ ਖਰਾਬ ਲੱਗਦਾ ਹੈ ਕਿਉਂਕਿ ਬਦਲਵਾਈ ਜਿਹੀ ਹੋਈ ਪਈ ਆ, ਵਧੀਆ ਬਾਰਿਸ਼ ਹੋ ਜੇ, ਗਰਮੀ ਬਹੁਤ ਜ਼ਿਆਦਾ ਆ। ਤੇ ਗਰਮੀ ਜ਼ਿਆਦਾ ਹੋਣ ਕਰਕੇ ਜੀ ਮਸ਼ੀਨ ਤੇ ਘੱਟ ਹੀ ਬੈਠਿਆ ਗਿਆ ਅੱਜ ਮੈਥੋਂ, ਨਹੀਂ ਤਾਂ ਮੈਂ ਹੁਣ ਨੂੰ ਕਰ ਦਿੰਦੀ ਸ਼ਰਟ ਸਟਿਚਿੰਗ। ਤੇ ਪਹਿਲਾਂ ਤਾਂ ਮੇਰੀ ਸਲਾਹ ਤੀ ਮੈਂ ਸੂਟ ਤੇ ਲੈਸ ਲਗਾਵਾਂ, ਫਿਰ ਮੈਂ ਲੈਸ ਲਗਾਉਣ ਦਾ ਖਿਆਲ ਛੱਡ ਦਿੱਤਾ। ਮੈਂ ਚੱਲ ਛੱਡ ਪਰਾਂ, ਕਿਉਂਕਿ ਜਿਹੜਾ ਮੈਨੇ ਸੂਟ ਹੁਣ ਪਾਇਆ ਹੋਇਆ ਤੇ ਵੀ ਵਾਈਟ ਕਲਰ ਦੀ ਲੈਸ ਲਗਾਈ ਹੋਈ ਹੈ। ਮੈਂ ਸਾਰੇ ਸੂਟਾਂ ਤੇ ਵੀ ਲੈਸ ਵਧੀਆ ਲੱਗਦੀ ਹੈਗੀ ਤੇ ਇਸ ਲਈ ਫਿਰ ਮੈਂ ਲੈਸ ਦਾ ਕੈਂਸਲ ਕਰਤਾ। ਤੇ ਲੋ ਜੀ, ਹੁਣ ਮੈਂ ਤੁਹਾਡੇ ਨਾਲ ਇੱਕ ਮਤਲਬ ਕਿ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮਤਲਬ ਕਿ ਜਦੋਂ ਆਪਾਂ ਕੱਪੜੇ ਵਗੈਰਾ ਮੇਰੇ ਸਾਂਭਣ ਵਾਲੇ ਪਏ ਨੇ ਤੇ ਬਾਕੀ ਭਾਂਡਾ ਠਿੱਕਰ ਸਾਰਾ ਮੇਰਾ ਮਾਂਜਣ ਵਾਲਾ ਪਿਆ, ਝਾੜੂ ਵਗੈਰਾ ਕੱਢਣ ਵਾਲਾ ਪਿਆ। ਤੇ ਤੁਹਾਨੂੰ ਬਾਹਰਲਾ ਮੌਸਮ ਦਿਖਾਉਂਦੇ ਆ। ਮੌਸਮ ਬਾਹਰਲਾ ਇਦਾਂ ਦਾ ਹੋਇਆ ਪਿਆ ਜੀ। ਦੇਖੋ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ, ਹਵਾ ਬਹੁਤ ਸੋਹਣੀ ਚੱਲਦੀ, ਠੰਡੀ ਠੰਡੀ ਚੱਲਦੀ ਆ, ਪਰ ਥੋੜ੍ਹਾ ਥੋੜ੍ਹਾ ਰੇਤਾ ਵੀ ਉੱਡਦਾ ਨਾਲ ਤੇ ਹਵਾ ਬਹੁਤ ਸੋਹਣੀ ਚੱਲਦੀ ਆ। ਬਾਹਰੇ ਆ ਕੇ ਨਜ਼ਾਰਾ ਹੀ ਆਉਂਦਾ, ਏਸੀ ਤੋਂ ਵੀ ਵਧੀਆ ਹਵਾ ਹੈ। ਏਸੀ ਤਾਂ ਹਲੇ ਅੰਦਰ ਆਪਾਂ ਨੂੰ ਕਈ ਬਿਮਾਰੀਆਂ ਲਗਾ ਦਿੰਦਾ, ਪਰ ਜਿਹੜੀ ਆਪਣੀ ਕੁਦਰਤੀ ਹਵਾ ਹੈ ਇਹ ਬਹੁਤ ਵਧੀਆ ਚੱਲਦੀ ਹੈ ਤੇ ਇਹ ਕੁਦਰਤੀ ਹਵਾ ਆਪਾਂ ਨੂੰ ਲੈਣੀ ਚਾਹੀਦੀ ਆ। ਦੇਖੋ, ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਆ। ਤੇ ਆਪਣੇ ਦੇਖੋ ਪੌਦੇ ਵੀ ਝੂਲ ਰਹੇ ਨੇ, ਪੌਦਿਆਂ ਨੂੰ ਬਹੁਤ ਨਜ਼ਾਰਾ ਆ ਰਿਹਾ ਠੰਡੀ ਹਵਾ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਗੱਲ ਕਰਾਂਗੇ, ਜਦੋਂ ਇੱਕ ਔਰਤ ਆਪਣਾ ਜੀਵਨ ਮੱਧ ਮੁਕਾ ਲੈਂਦੀ ਆ ਤੇ ਉਸ ਦੇ ਉੱਪਰ ਜੋ ਕਫਨ ਪਾਇਆ ਜਾਂਦਾ ਉਹ ਪੇਕਿਆਂ ਦਾ ਹੀ ਕਿਉਂ ਹੁੰਦਾ, ਉਸ ਬਾਰੇ ਗੱਲ ਕਰਦੇ ਆ। ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖੋ। ਅੱਜ ਤੋਂ ਹਜ਼ਾਰਾਂ ਸੈਂਕੜੇ ਸਾਲ ਪਹਿਲਾਂ ਇਹ ਰਸਮਾਂ ਬਜ਼ੁਰਗਾਂ ਦੀਆਂ, ਪੁਰਾਣੇ ਬਜ਼ੁਰਗਾਂ ਦੀਆਂ ਬਣਾਈਆਂ ਹੋਈਆਂ ਨੇ ਤੇ ਪਰ ਸਮੇਂ ਦੇ ਅਹਿਮੀਅਤ ਦੇ ਨਾਲ ਨਾਲ ਇਹ ਰਸਮਾਂ ਹੁਣ ਘਟਦੀਆਂ ਜਾਂਦੀਆਂ ਨੇ। ਇੱਕ ਔਰਤ ਵਿਆਹ ਤੋਂ ਬਾਅਦ ਆਪਣੇ ਪਤੀ ਨਾਲ ਆਪਣਾ ਜੀਵਨ ਬਤੀਤ, ਆਪਣੇ ਸਹੁਰੇ ਘਰ ਮਾਣ ਮਰਿਆਦਾ ਨੂੰ ਕਾਇਮ ਰੱਖਦੀ ਹੈ ਤੇ ਬਾਕੀ ਜਦੋਂ ਔਰਤ ਪੋਤਾ ਪੋਤੀ, ਪੋਤੇ ਵਾਲੀ ਹੋ ਜਾਂਦੀ ਹੈ, ਦੋਹਤਿਆਂ ਵਾਲੀ ਹੋ ਜਾਂਦੀ ਹੈ ਤੇ ਬਜ਼ੁਰਗ ਹੋ ਜਾਂਦੀ ਹੈ, ਤੇ ਸੰਸਾਰ ਤੋਂ ਵਿਛੋੜਾ ਪੈਂਦਾ ਉਹਨੂੰ, ਤਾਂ ਉਦੋਂ ਉਸ ਔਰਤ ਦੇ ਲਈ ਸਮਾਜ ਕੱਫਣ ਉਡੀਕਦਾ ਤੇ ਇਹ ਕੱਫਣ ਉਹ ਫਿਰ ਉਦੋਂ ਔਰਤ ਦੇ ਪਹਿਨਾਇਆ ਜਾਂਦਾ ਹੈ। ਤੇ ਇਹ ਇੱਕ ਖੂਨ ਦਾ ਰਿਸ਼ਤਾ ਹੁੰਦਾ ਹੈ ਜੀ ਕੱਫਣ ਵਾਲਾ, ਮਤਲਬ ਕਿ ਜਦੋਂ ਪੇਕਿਆਂ ਵਾਲਾ ਖੂਨ ਦਾ ਰਿਸ਼ਤਾ ਹੁੰਦਾ ਹੈ, ਮਤਲਬ ਕਿ ਜਿਵੇਂ ਭਾਈ ਭੈਣ ਹੋ ਗਏ, ਮਾਂ ਬਾਪ, ਖੂਨ ਦਾ ਰਿਸ਼ਤਾ ਹੁੰਦਾ, ਤੇ ਇਸ ਲਈ ਇਹ ਕੱਫਣ ਪੇਕਿਆਂ ਵੱਲੋਂ ਪਹਿਨਾਇਆ ਜਾਂਦਾ ਹੈ। ਤੇ ਬਾਕੀ ਪਹਿਲਾਂ ਜ਼ਮਾਨੇ ਦੇ ਵਿੱਚ ਅੱਗੇ ਫੋਨ ਵਗੈਰਾ ਵੀ ਨਹੀਂ ਸੀ ਹੁੰਦੇ, ਬੱਸਾਂ ਵਗੈਰਾ ਕੁਛ ਨਹੀਂ ਸੀ ਹੁੰਦਾ। ਸਿਰਫ ਇੱਕ ਵਾਰ ਜਾਂ ਤਾਂ ਧੀ ਆਪਣੇ ਪੇਕੇ ਘਰ ਜਾਂਦੀ ਹੁੰਦੀ ਸੀ, ਜਾਂ ਫਿਰ ਜੋ ਮਤਲਬ ਕਿ ਧੀ ਦੇ ਮਾਂ-ਬਾਪ ਹੁੰਦੇ ਨੇ, ਉਹ ਆਪਣੇ ਧੀ ਦੇ ਘਰੇ ਜਾਂਦੇ ਹੁੰਦੇ ਸੀ, ਸਹੁਰੇ ਘਰ, ਤੇ ਸਿਰਫ ਇੱਕ ਵਾਰੀ ਜਾਂਦੇ ਸੀ ਜੀ, ਇੱਕ ਵਾਰੀ ਜਾਂਦੇ ਹੁੰਦੇ ਸੀ। ਪਹਿਲਾਂ ਦੇ ਜ਼ਮਾਨੇ ਦੇ ਵਿੱਚ ਤਾਂ ਮਤਲਬ ਕਿ ਜੋ ਮਤਲਬ ਕਿ ਇਹਦੇ ਧੀ ਦੇ ਪੇਕੇ ਘਰ ਹੁੰਦੇ ਨੇ, ਉਹ ਪਾਣੀ ਵੀ ਨਹੀਂ ਸੀ ਪੀਂਦੇ ਹੁੰਦੇ ਧੀ ਦੇ ਘਰ ਦਾ। ਤੇ ਪਰ ਹੁਣ ਦਾ ਜ਼ਮਾਨਾ ਬਹੁਤ ਜ਼ਿਆਦਾ ਬਦਲ ਗਿਆ ਹੈ। ਤੇ ਲਓ ਜੀ, ਇਹ ਆਪਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਵੀਡੀਓ ਸ਼ੇਅਰ ਕੀਤੀ ਆ, ਹੈ ਵੀ ਧੀ ਦਾ ਪੇਕੇ ਘਰੋਂ ਕੱਫਣ ਕਿਉਂ ਪਾਇਆ ਜਾਂਦਾ ਹੈ, ਇਸ ਬਾਰੇ। ਤੇ ਬਾਕੀ ਜੀ ਹੁਣ ਆਪਾਂ ਕਰਦੇ ਆਂ ਵੀਡੀਓ ਦੀ ਸਮਾਪਤੀ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।